ਘਰ ਸਾਰਾ ਟੁੱਟ ਗਿਆ ਉਹਨਾਂ ਦੀ, ਮਕਾਨ ਡਿੱਗ ਪਿਆ ਆ। ਸਾਡੇ ਘਰ ਵਿਆਹ ਸਟਾਰਟ ਹੋਣ ਵਾਲਾ, ਡੱਬੇ ਵੰਡਣੇ ਗਏ, ਸਭ ਕੁਛ ਰੁੜ ਗਿਆ, ਬਰਤਨ ਵੀ ਨਹੀਂ ਬਚੇ। ਗਹਿਣੇ ਗੱਟੇ ਵੀ ਬਣਾਏ ਹੋਏ ਸਭ ਰੁੜ ਗਏ, ਨੋਗੇ ਬਣਾਏ ਹੋਏ, ਬਰੀ ਦਾ ਸਮਾਨ ਵੀ ਲੈ ਕੇ ਆਏ ਹੋਏ, ਸਭ ਰੁੜ ਗਿਆ, ਸਭ ਤਬਾਹ ਹੋ ਗਏ। ਕੱਪੜੇ ਵੀ ਨਹੀਂ ਬਚੇ, ਬਰਤਨ ਵੀ ਨਹੀਂ ਬਚੇ, ਨਾ ਪਾਣੀ ਦੀ ਕੋਈ ਹੈਲਪ ਹੋ ਰਹੀ ਹੈ। ਸਾਰਾ ਤਬਾਹ ਹੋ ਗਿਆ, ਸਭ ਕੁਛ ਤਬਾਹ ਹੋ ਗਿਆ, ਕੁਛ ਵੀ ਨਹੀਂ ਬਚਿਆ। ਇਸ ਟਾਈਮ ਨਾ ਸਾਡੇ ਕੋਲ ਕੱਪੜੇ ਆ, ਨਾ ਪੈਸਾ, ਨਾ ਗਹਿਣਾ ਗੱਟਾ, ਸਭ ਬਰਬਾਦ ਹੋ ਗਿਆ ਸਾਡਾ। ਇਹੀ ਬੇਨਤੀ ਹੈ, ਸਾਡੀ ਮੰਗ ਪੂਰੀ ਕਰੋ, ਸਾਡੀ ਹੈਲਪ ਕਰੋ। ਸਾਡੇ ਬ੍ਰਦਰ ਦਾ ਵਿਆਹ ਆ, ਉੱਪਰੋਂ ਕੰਧਾਂ ਵੀ ਟੁੱਟਣ ਨੂੰ ਪਈਆਂ।
ਇਹ ਸਾਰਾ ਜਿਹੜਾ ਨਹਿਰ ਦਾ ਪਾਣੀ ਹੈ, ਇਹ ਸਾਰਾ ਸਾਡੇ ਬੇੜੀਆਂ, ਇਹ ਵਾਟਰ ਸਪਲਾਈ ਮਹੱਲਾ ਸਾਡੇ ਬੇੜੀਆਂ ਦਾ ਹਿੱਸਾ ਹੈ ਜੀ। ਇੰਨਾ ਇੰਨਾ ਪਾਣੀ ਉਸ ਘਰ ਦਾ ਲੈਵਲ ਹੋ ਗਿਆ। ਉਹ ਕਹਿੰਦੇ ਸਾਡੇ ਸਾਰੇ ਗਹਿਣੇ ਰੁੜ ਗਏ, ਉਹਨਾਂ ਨੇ ਤੁਹਾਨੂੰ ਖਾਲੀ ਡੱਬੀਆਂ ਵੀ ਦੱਸੀਆਂ। ਠੀਕ ਆ, ਹੁਣ ਇਹਨਾਂ ਨੂੰ ਕੌਣ ਭਰਪਾਈ ਕਰੇਗਾ ਜੀ?
ਪਾਣੀ ਦਾ ਪੂਣਾ ਇੱਕ ਨੰਬਰ ਜਿਹੜਾ ਹੈਗਾ ਨਾ, ਇਹ ਬੰਦ ਹੋਇਆ ਸੀ। ਇਹਨਾਂ ਨੇ ਕਿਉਂ ਸਫਾਈ ਨਹੀਂ ਕਰਾਈ? ਅੱਜ ਇਹਨਾਂ ਦੇ ਜੋ ਹੈ ਪੱਲੇ ਸਾਰਾ ਕੁਝ ਰੁੜ ਰੁੜ ਗਿਆ। ਕੋਈ ਹੁਣ ਤੱਕ ਜਿਹੜਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹ ਇੱਥੇ ਤੱਕ ਇਹਨਾਂ ਦਾ ਹਾਲ ਚਾਲ ਜਾਣਨ ਨਹੀਂ ਆਇਆ।
ਜ਼ਿਲ੍ਹਾ ਪਠਾਨਕੋਟ ਦੇ ਪਿੰਡ ਬੇੜੀ ਬਜ਼ੁਰਗ ਜਿਹੜੇ ਆ ਮਾਧੋਪੁਰ ਦੇ ਨੇੜੇ ਉੱਤੇ ਖੜੇ ਆ, ਜਿੱਥੇ ਪਾਣੀ ਤਾਂ ਜਿਹੜਾ ਆ ਉਹ ਜ਼ਰੂਰ ਗੁਜ਼ਰ ਗਿਆ, ਪਰ ਤਬਾਹੀ ਨੇ ਜਿਹੜਾ ਆ ਉਹ ਆਪਣੇ ਨਿਸ਼ਾਨ ਜਿਹੜੇ ਆ ਜ਼ਰੂਰ ਛੱਡੇ ਆ। ਤਸਵੀਰਾਂ ਜਿਹੜੀਆਂ ਉਹ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਆ ਕਿ ਲੋਕੀ ਜਿੱਥੇ ਨਾਲੀਆਂ ਦੇ ਵਿੱਚੋਂ ਜਿਹੜੀ ਆ ਉਹ ਗਾਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ, ਉੱਥੇ ਹੀ ਘਰਾਂ ਦੇ ਵਿੱਚੋਂ ਵੀ ਜਿਹੜੀ ਆ ਉਹ ਇਸ ਵੇਲੇ ਗਾਰ ਕੱਢ ਰਹੇ ਨੇ ਤੇ ਨਾਲ ਦੀ ਨਾਲ ਪ੍ਰਸ਼ਾਸਨ ਨੂੰ ਜਿਹੜਾ ਆ ਉਹ ਜ਼ਰੂਰ ਦੁਹਾਈ ਦੇ ਰਹੇ ਨੇ ਵੀ ਇਹ ਗਲਤੀ ਸਾਰੀ ਜਿਹੜੀ ਆ ਉਹ ਪ੍ਰਸ਼ਾਸਨ ਦੀ ਆ। ਤਸਵੀਰਾਂ ਜਿਹੜੀਆਂ ਇਸ ਵੇਲੇ ਪਿੰਡ ਬੇੜੀ ਬਜ਼ੁਰਗ ਦੀਆਂ ਜਿਹੜੀਆਂ ਆ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਆ। ਤੁਸੀਂ ਦੇਖ ਸਕਦੇ ਹੋ ਕਿ ਘਰਾਂ ਦੇ ਹਾਲਾਤ ਇਹ ਨੇ, ਸਮਾਨ ਦੇ ਹਾਲਾਤ ਇਹ ਨੇ, ਕਈ ਕੀਮਤੀ ਸਮਾਨ ਜਿਹੜੇ ਨੇ ਉਹ ਜਿਹੜੇ ਇੱਥੇ ਉਹ ਖਰਾਬ ਹੋਏ ਨੇ। ਘਰਾਂ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਜਿਹੜਾ ਆ ਉਹ ਵਿਆਹ ਸ਼ਾਦੀ ਦਾ ਪ੍ਰੋਗਰਾਮ ਸੀਗਾ ਤੇ ਉਹ ਘਰ ਵੀ ਜਿਹੜਾ ਆ ਬਰਬਾਦ ਹੋ ਗਿਆ ਆ।
ਮੇਰੇ ਬ੍ਰਦਰ ਦੀ ਮੈਰਿਜ ਹੈ, ਕੱਲ੍ਹ ਨੂੰ ਮੈਰਿਜ ਸਟਾਰਟ ਹੋਣ ਵਾਲੀ। ਆਪਾਂ ਸਾਰਾ Ration ਵੀ ਰੱਖਿਆ ਹੋਇਆ ਸੀ, ਸਾਰਾ ਇੰਤਜ਼ਾਮ ਕੀਤਾ ਹੋਇਆ, ਗਹਿਣੇ ਗੱਟੇ ਵੀ ਬਣਾਏ ਹੋਏ, ਸਭ ਰੁੜ ਗਏ, ਨੋਗੇ ਵੀ ਬਣਾਏ ਹੋਏ, ਬਰੀ ਦਾ ਸਮਾਨ ਵੀ ਲੈ ਕੇ ਆਏ ਹੋਏ, ਸਭ ਰੁੜ ਗਿਆ, ਸਭ ਤਬਾਹ ਹੋ ਗਿਆ। ਨਾਲ ਦੇ ਘਰਾਂ 'ਚ ਇੰਨਾ ਗਾਰਾ ਹੋਇਆ ਪਿਆ ਨਾ, ਮੱਛਲੀਆਂ ਆਈਆਂ ਹੋਈਆਂ, ਕੀੜੇ ਮਕੌੜੇ ਘਰ ਆਏ ਹੋਏ ਆ, ਸਪੋਲੀਏ ਤੱਕ ਆਏ ਹੋਏ ਆ, ਹੱਥਾਂ ਨਾਲ ਚੁੱਕਿਆ, ਹੱਥ ਖਰਾਬ ਹੋ ਗਿਆ, ਪੈਰ ਖਰਾਬ ਹੋ ਗਿਆ, ਕੱਪੜੇ ਵੀ ਨਹੀਂ ਬਚੇ, ਬਰਤਨ ਵੀ ਨਹੀਂ ਬਚੇ, ਨਾ ਪਾਣੀ ਦੀ ਕੋਈ ਹੈਲਪ ਹੋ ਰਹੀ ਹੈ। ਸਿਰਫ ਚਾਚਾ ਜੀ ਆਏ, ਗੀਤਾ ਚਾਚੀ ਆਏ, ਜੋ ਪਹਿਲੇ ਵਾਲੇ ਸਰਪੰਚ ਆ ਉਹ ਕੱਲ੍ਹ ਆਏ ਸੀ, ਉੱਥੇ ਹੀ ਖੜੇ ਸੀ, ਘਰਾਂ ਵਿੱਚ ਨਹੀਂ ਆਏ, ਨਾ ਉਹਨਾਂ ਨੇ ਘਰ ਘਰ ਜਾ ਕੇ ਦੇਖਿਆ ਕੀ ਨੁਕਸਾਨ ਹੋਇਆ, ਕਿਹਦਾ ਕਿੰਨਾ ਨੁਕਸਾਨ ਹੋਇਆ। ਬੈੱਡਾਂ ਵਿੱਚ ਪਾਣੀ ਆਇਆ ਹੋਇਆ, ਸਾਰਾ ਤਬਾਹ ਹੋ ਗਿਆ, ਸਭ ਕੁਛ ਤਬਾਹ ਹੋ ਗਿਆ, ਕੁਛ ਵੀ ਨਹੀਂ ਬਚਿਆ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ ਵੀ?
ਸਰ, ਆਪਣੇ ਜੋ ਪਹਿਲੇ ਸਰਪੰਚ ਬਣੇ ਹੋਏ ਆ, ਚਾਚੀ ਜੀ ਆਏ ਆ, ਪਾਣੀ ਦੇ ਰਹੇ ਆ, ਖਾਣਾ ਦੇ ਰਹੇ ਆ, ਸਭ ਕੁਝ ਦੇ ਰਹੇ ਆ। ਸਾਹਿਬ ਸਰ ਆਏ ਹੋਏ ਆ, ਸਭ ਕੁਝ ਦੇਖ ਰਹੇ ਆ। ਟੀਮ ਸਾਡੀ ਜਿਹੜੀ ਪਹਿਲੀ ਸਾਨੂੰ ਪਈ ਆ ਜੀ, ਬਹੁਤ ਸਪੋਰਟ ਕਰੇ ਕਰਦੇ ਆ।
ਮੈਡੀਕਲ ਦੀ ਸਪੋਰਟ ਕੋਈ ਮਿਲੀ ਹੈ?
ਮੈਡੀਕਲ ਸਪੋਰਟ ਸਰ ਆਈ ਹੋਈ ਆ, ਕੈਂਪ ਲੱਗਾ ਹੋਇਆ, ਪਰ ਇਸ ਟਾਈਮ ਦੇ ਰਿਹਾ, ਖਾਣਾ ਵੀ ਦੇ ਰਿਹਾ। ਪਰ ਇਸ ਟਾਈਮ ਨਾ ਸਾਡੇ ਕੋਲ ਕੱਪੜੇ ਆ, ਨਾ ਪੈਸਾ, ਨਾ ਗਹਿਣਾ ਗੱਟਾ, ਸਭ ਬਰਬਾਦ ਹੋ ਗਿਆ ਸਾਡਾ।
ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਸਾਡੀ ਮੰਗ ਪੂਰੀ ਕਰੋ, ਸਾਡੀ ਹੈਲਪ ਕਰੋ। ਸਾਡੇ ਬ੍ਰਦਰ ਦਾ ਵਿਆਹ ਆ, ਉੱਪਰੋਂ ਕੰਧਾਂ ਵੀ ਟੁੱਟਣ ਨੂੰ ਪਈਆਂ, ਉੱਪਰੋਂ ਪ੍ਰਿਆ ਦਾ ਘਰ ਸਾਰਾ ਟੁੱਟ ਗਿਆ, ਉਹਨਾਂ ਦੀ ਮਕਾਨ ਡਿੱਗ ਪਿਆ ਆ। ਸਾਡੇ ਘਰ ਵਿਆਹ ਸਟਾਰਟ ਹੋਣ ਵਾਲਾ, ਡੱਬੇ ਵੰਡਣੇ ਗਏ, ਸਭ ਕੁਛ ਰੁੜ ਗਿਆ, ਬਰਤਨ ਵੀ ਨਹੀਂ ਬਚੇ। ਕਿਚਨ ਦੀ ਬਹੁਤ ਬੁਰੀ ਹਾਲਤ, ਤੁਸੀਂ ਦੇਖਿਆ ਹੋਣਾ ਕਿੰਨਾ ਕਿੰਨਾ ਗਾਰਾ ਆਇਆ ਹੋਇਆ ਘਰੇ, ਨਾ ਕੋਈ ਹੈਲਪ ਕਰਾਉਣ ਆਇਆ। ਪੁਰਾਣੇ ਜੋ ਚਾਚੀ ਜੀ ਬਣੇ ਹੋਏ ਆ, ਮੈਂਬਰ ਸਰਪੰਚ ਬਣੇ ਸੀ, ਉਹਨਾਂ ਨੂੰ ਲੈ ਕੇ ਆਏ, ਉਹ ਘਰ ਘਰ ਦੇਖਿਆ, ਉਹਨਾਂ ਨੇ ਕੱਪੜੇ ਵੀ ਸਾਡੇ ਉੱਪਰ ਚੜਾਏ ਆ, ਉੱਪਰ ਕਿੰਨੀ ਹੈਲਪ ਕੀਤੀ ਹੈ। ਤੇ ਜੋ ਨਿਊ ਸਰਪੰਚ ਬਣੇ, ਉਹ ਕੀ ਕਰ ਰਿਹਾ ਸਾਡੇ ਲਈ? ਕੁਛ ਨਹੀਂ ਕਰ ਰਿਹਾ, ਨਾ ਘਰ ਆ ਕੇ ਦੇਖ ਰਿਹਾ ਕਿ ਕੀ ਨੁਕਸਾਨ ਹੋਇਆ, ਕਿੰਨਾ ਕਿੰਨਾ ਹੋਇਆ। ਗਲੀ ਤੱਕ ਨਹੀਂ ਆ ਰਿਹਾ, ਪਾਣੀ ਦਾ ਵਿਕਾਸ ਹੀ ਨਹੀਂ ਹੁੰਦਾ, ਪਾਣੀ ਦਾ ਵਿਕਾਸ ਨਹੀਂ ਹੋ ਰਿਹਾ। ਕੱਲ੍ਹ ਚਾਚੀ ਜੀ ਨੂੰ ਕਹਿ ਗਿਆ ਕਿ ਉਹਨਾਂ ਨੇ ਜੇਸੀਬੀ ਲੈ ਗਈ, ਉਹਨਾਂ ਨੇ ਪਾਣੀ ਦਾ ਨਿਕਾਸ ਕੱਢਿਆ। ਦੇਖੋ ਗਲੀਆਂ 'ਚ ਗਾਰਾ ਕਿੰਨਾ ਹੋਇਆ ਪਿਆ, ਸਾਰੇ ਘਰ ਖਰਾਬ ਹੋ ਰਹੇ ਆ। ਉੱਥੋਂ ਤੋਂ ਲੈ ਕੇ ਇਸ ਘਰ ਦਾ ਇੰਨਾ ਬੁਰਾ ਹਾਲ ਹੈ ਨਾ, ਤੁਸੀਂ ਜਾ ਕੇ ਨਜ਼ਰ ਮਾਰ ਕੇ ਦੇਖੋ, ਬਹੁਤ ਬੁਰਾ ਹਾਲ ਹੈ ਸਾਡਾ। ਪ੍ਰਸ਼ਾਸਨ ਅੱਗੇ ਇਹੀ ਬੇਨਤੀ ਕਿ ਸਰ ਸੁਣਨਾ ਨਹੀਂ, ਸਾਡੀ ਮੰਗ ਵੀ ਪੂਰੀ ਕਰੋ, ਸਾਡਾ ਹੱਲ ਕਰੋ ਕੋਈ।
ਇਹ ਸਾਰਾ ਜਿਹੜਾ ਨਹਿਰ ਦਾ ਪਾਣੀ ਹੈ, ਇਹ ਸਾਰਾ ਸਾਡੇ ਬੇੜੀਆਂ, ਇਹ ਵਾਟਰ ਸਪਲਾਈ ਮੁਹੱਲਾ ਸਾਡੇ ਬੇੜੀਆਂ ਦਾ ਹਿੱਸਾ ਹੈ ਜੀ। ਤੇ ਇਹ ਇਸੇ ਮੁਹੱਲੇ ਨੂੰ ਸਾਰਾ ਪਾਣੀ ਪਿਆ ਆ ਔਰ ਪਾਣੀ ਇੰਨਾ ਕੁ ਜ਼ਿਆਦਾ ਹੈ ਕਿ ਲੋਕ ਆਪਣੀ ਜਾਨ ਬਚਾਉਣ ਨੂੰ ਵੀ ਮਤਲਬ ਡਰਨ ਡੇ ਕਿ ਸਾਡੀ ਜਾਨ ਬਚਣੀ ਹੈ ਕਿ ਨਹੀਂ ਬਚਣੀ। ਤੇ ਹੁਣ ਤੁਸੀਂ ਦੇਖਿਆ ਕਿ ਜਿਹੜਾ ਸਮਾਨ, ਜਿੰਨਾ ਵੀ ਕੀਮਤੀ ਸਮਾਨ ਸੀਗਾ ਸਾਰਿਆਂ ਦਾ, ਸਾਰਾ ਹੀ ਖਰਾਬ ਹੋ ਗਿਆ। ਖਾਣ ਨੂੰ ਕੁਛ ਨਹੀਂ ਹੈਗਾ। ਸਿਰਫ ਇੱਕ ਕੱਲ੍ਹ ਤੋਂ ਸਾਡੀ ਸ਼ਹੀਦ ਭਗਤ ਸਿੰਘ ਕਮੇਟੀ ਹੈ ਬੇੜੀਆਂ ਪਿੰਡ ਦੇ ਵਿੱਚ, ਉਹੀ ਸਾਰਾ ਕੁਛ ਕਰ ਰਿਹਾ। ਮਤਲਬ ਆਪਾਂ ਸੇਵਾ ਲੱਗੀ ਹੋਈ, ਸਾਡੀ ਮਾਲਕ ਨੇ ਲਾਈ ਹੋਈ ਆ, ਤੇ ਉਹ ਆਪਾਂ ਕਰ ਰਹੇ ਹਾਂ, ਠੀਕ ਹੈ ਜੀ। ਤੇ ਹਾਲਾਤ ਤੁਹਾਨੂੰ ਦੱਸਿਆ, ਇਸ ਘਰ ਦੇ ਵਿੱਚ ਵਿਆਹ ਆ, ਠੀਕ ਹੈ ਜੀ। ਮਤਲਬ ਅੱਗੇ ਘਰ ਇੰਨਾ ਇੰਨਾ ਡੂੰਘਾ ਘਰ ਸੀਗਾ, ਠੀਕ ਹੈ, ਇੰਨਾ ਇੰਨਾ ਪਾਣੀ ਉਸ ਘਰ ਦਾ ਲੈਵਲ ਹੋ ਗਿਆ। ਉਹ ਕਹਿੰਦੇ ਸਾਡੇ ਸਾਰੇ ਗਹਿਣੇ ਰੁੜ ਗਏ, ਉਹਨਾਂ ਨੇ ਤੁਹਾਨੂੰ ਖਾਲੀ ਡੱਬੀਆਂ ਵੀ ਦੱਸੀਆਂ, ਠੀਕ ਹੈ। ਹੁਣ ਇਹਨਾਂ ਨੂੰ ਕੌਣ ਭਰਪਾਈ ਕਰੇਗਾ ਇਹਦੀ? ਇਹ ਸਾਰਾ ਜਿਹੜਾ ਕੁਛ ਹੋਇਆ, ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਾਂਗਾ, ਮੇਰੇ ਕੋਲ ਵੀਡੀਓ ਪਈ ਹੈ। ਪੋਣਾ ਬੰਦ ਹੋਇਆ, ਉਹਦੀ ਵਜ੍ਹਾ ਨਾਲ ਇਹ ਨਹਿਰ ਟੁੱਟੀ ਆ, ਜਿਹਦੀ ਕਾਰਨ ਸਾਡਾ ਐਡਾ ਵੱਡਾ ਨੁਕਸਾਨ ਹੋਇਆ, ਠੀਕ ਹੈ ਜੀ। ਤੇ ਸਾਰੇ ਜਿਹੜਾ ਮਹਿਕਮਾ ਡਿਪਾਰਟਮੈਂਟ ਹੈ, ਸਸਪੈਂਡ ਹੋਣਾ ਚਾਹੀਦਾ। ਅਗਰ ਨਹੀਂ ਹੈ, ਆਪਾਂ ਹਾਈਵੇ ਤੇ ਬੈਠਾਂਗੇ। ਸਾਡਾ ਚੈਲੰਜ ਹੈ ਪਿੰਡ ਵਾਸੀਆਂ ਦਾ, ਜਿਹਨਾਂ ਸਾਡੇ ਨੁਕਸਾਨ ਦੀ ਭਰਪਾਈ ਵੀ ਕਰਨੀ ਇਹਨਾਂ ਨੇ, ਠੀਕ ਹੈ। ਤੇ ਜਿਹੜੇ ਮੌਜੂਦਾ ਸਾਡੀ ਪੰਚਾਇਤ ਹੈਗੀ, ਇਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਚਲੋ ਦੇਣਾ ਦੂਣਾ ਕਿਸੇ ਨੇ ਕੀ ਹੁੰਦਾ, ਇੱਕ ਦੂਜੇ ਨਾਲ ਦੁੱਖ ਵੰਡਾਉਣਾ ਵੀ ਬੜੀ ਵੱਡੀ ਚੀਜ਼ ਹੁੰਦੀ ਹੈ, ਠੀਕ ਹੈ। ਤੁਹਾਨੂੰ ਇਹ ਦੱਸ ਰਹੇ ਆ, ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿ ਤੁਹਾਡੇ ਕੋਲ ਕੋਈ ਆਇਆ ਦੁੱਖ ਵੰਡਾਉਣ ਵਾਸਤੇ? ਇਹੀ ਬੰਦੇ ਲੱਭਣ ਆ ਤੁਹਾਨੂੰ ਕੱਲ੍ਹ ਪਰਸੋਂ ਦੇ, ਜਿਹੜੇ ਅੱਜ ਲੱਭਣ ਡੇ ਆ, ਠੀਕ ਹੈ। ਕੋਈ ਨਹੀਂ ਆਇਆ ਤੇ ਉੱਧਰ ਉੱਧਰ ਮੋਟਰਸਾਈਕਲ ਲੈ ਕੇ ਫਿਰੀ ਜਾਣ ਡੇ ਆ, ਠੀਕ ਹੈ। ਸਾਡੇ ਸਾਬਕਾ ਸਰਪੰਚ ਜਿਹੜੇ ਸਾਹਿਬ ਸਿੰਘ ਸਾਬਾ ਜੀ, ਉਹਨਾਂ ਦੀ ਪਤਨੀ ਗੀਤਾ ਜੀ, ਸਾਰੇ ਇੱਥੇ ਮੌਜੂਦ ਨੇ, ਹਾਲੇ ਵੀ ਇੱਥੇ ਨੇ, ਉਹ ਕੱਲ੍ਹ ਦੇ ਇੱਥੇ ਆ। ਮਤਲਬ ਹਰ ਵੇਲੇ ਖਾਣ ਪੀਣ ਦਾ ਪ੍ਰਬੰਧ ਸਾਰਾ ਮਤਲਬ ਹੋ ਰਿਹਾ। ਬਾਕੀ ਉੱਦਾਂ ਦੀ ਕੋਈ ਗੱਲ ਨਹੀਂ, ਲੋਕਾਂ ਦਾ ਨੁਕਸਾਨ ਬਹੁਤ ਹੋਇਆ।
ਪੰਜਾਬ ਦੇ ਵਿੱਚ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਇਹ ਮੈਸੇਜ ਦੇਣਾ ਹੈਗਾ ਕਿ ਉਸ ਤਰਾਸਦੀ ਦੇ ਘੜੀ ਦੇ ਵਿੱਚ ਜਿਹੜੀ ਹੈਗੀ ਨਾ, ਇੱਥੇ ਕੀ ਕੁਝ ਵਾਪਰਿਆ ਗਿਆ। ਮੈਂ ਖੁਦ ਉਸ ਵੇਲੇ ਜਿਸ ਵੇਲੇ ਪਾਣੀ ਆਇਆ, ਮੈਂ ਖੁਦ ਇੱਥੇ ਪਾਣੀ ਦੇ ਵਿੱਚ ਸੀਗਾ। ਮੇਰੇ ਨਾਲ ਸਾਹਿਬ ਸਿੰਘ ਸਾਬਾ, ਜੋ ਕਿ ਆਪਣੇ ਪਰਿਵਾਰ ਨੂੰ ਲੈ ਕੇ ਕਿਤੇ ਚੱਲੇ ਸੀਗੇ, ਉਹ ਪਾਣੀ ਦੇ ਵਿੱਚ ਇੱਥੇ ਫਸ ਗਿਆ। 2 ਘੰਟੇ ਲਗਾਤਾਰ ਆਪਾਂ ਇੱਥੇ ਪਾਣੀ ਦੇ ਵਿੱਚ ਰਹੇ। ਰੈਸਕਿਊ ਟੀਮਾਂ ਮੁੰਡਿਆਂ ਨੂੰ ਬੁਲਾਇਆ, ਮੁੰਡਿਆਂ ਨੂੰ ਆ ਕੇ ਇੱਥੇ ਬਹੁਤ ਸਾਰੇ ਪਰਿਵਾਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਹੈਂਡੀਕੈਪਟਾਂ ਨੂੰ ਕੱਢਿਆ, ਉਹਨਾਂ ਨੂੰ ਸੇਫ ਜਗ੍ਹਾ ਤੇ ਪਹੁੰਚਾਇਆ। ਮੈਂ ਇਸ ਕਰਕੇ ਤੁਹਾਨੂੰ ਇਹ ਮੈਸੇਜ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਥਰੂ, ਖਾਸ ਕਰਕੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਜਿਨ੍ਹਾਂ ਦੀ ਬਦੌਲਤ ਇਹ ਤਰਾਸਦੀ ਹੋਈ ਹੈ। ਸੰਨ 88 ਦੇ ਵਿੱਚ ਜੋ ਉਸ ਵੇਲੇ ਤਰਾਸਦੀ ਹੋਈ ਸੀ, ਉਸ ਵੇਲੇ ਸਾਡੇ ਇਹਨਾਂ ਪਿੰਡਾਂ ਦਾ ਨੁਕਸਾਨ ਨਹੀਂ ਸੀਗਾ। ਇਹ ਜੋ ਨੁਕਸਾਨ ਹੋਇਆ, ਉਹਦੇ ਵਿੱਚ ਸਾਡਾ ਜਿਹੜਾ ਯੂਬੀਡੀਸੀ ਐਕਸੀਨ ਆ, ਇਹ ਜ਼ਿੰਮੇਵਾਰ ਹੈ, ਇਹ ਐਸਡੀਓ ਜ਼ਿੰਮੇਵਾਰ ਹੈ, ਇਹ ਜੇਈ ਜ਼ਿੰਮੇਵਾਰ ਹੈਗਾ, ਕਿਉਂਕਿ ਇਹਨਾਂ ਦੀ ਜ਼ਿੰਮੇਵਾਰੀ ਆ, ਇਹਨਾਂ ਨੇ ਜ਼ਿੰਮੇਵਾਰੀ ਹੈ ਕਿ 2 ਮਹੀਨੇ ਪਹਿਲਾਂ, ਮਹੀਨਾ ਡੇਢ ਮਹੀਨਾ ਇਹ ਪਾਣੀ ਦਾ ਪੂਣਾ 1 ਨੰਬਰ ਜਿਹੜਾ ਹੈਗਾ ਨਾ, ਇਹ ਬੰਦ ਹੋਇਆ ਸੀਗਾ। ਇਹਨਾਂ ਨੇ ਕਿਉਂ ਸਫਾਈ ਨਹੀਂ ਕਰਾਈ? ਇਹ ਇਸ ਲੋਕਾਂ ਨੂੰ, ਇਹਨਾਂ ਲੋਕਾਂ ਨੂੰ ਗਰਕ ਕਰਨ ਵਾਲੇ ਇਹ ਜ਼ਿੰਮੇਵਾਰ ਅਧਿਕਾਰੀ ਇਹ ਆ, ਕਿਉਂਕਿ ਇਹ 2.5-2.5, 3-3 ਲੱਖ ਰੁਪਏ ਤਨਖਾਹ ਲੈ ਰਿਹਾ, ਉੱਥੇ ਏਸੀਆਂ ਵਿੱਚ ਬਹਿ ਕੇ ਸਾਰਾ ਕੁਝ ਕਰ ਰਿਹਾ, ਲੋਕਾਂ ਦਾ ਬੇੜਾ ਗਰਕ ਕਰਨ ਵਾਲੇ ਆ। ਇਹਨਾਂ ਦੇ ਕਾਰਵਾਈ ਕਰਕੇ ਮੈਂ ਖਾਸ ਕਰਕੇ ਜ਼ਿਲ੍ਹਾ ਪੁਲਿਸ ਮੁਖੀ ਨੂੰ, ਆਪਣੇ ਡੀਸੀ ਸਾਹਿਬ ਨੂੰ ਇਹ ਗੱਲ ਕਹਾਂਗਾ, ਮੈਂ ਜ਼ੋਰ ਦੇ ਕੇ ਕਹਾਂਗਾ ਕਿ ਇਹਨਾਂ ਅਧਿਕਾਰੀਆਂ ਦੇ ਵਿਰੁੱਧ ਜਿਹੜੀ ਨੇ ਕਾਰਵਾਈ ਕੀਤੀ ਜਾਵੇ, ਤਾਂ ਕਿ ਅੱਗੇ ਤੋਂ ਇਹੋ ਜਿਹੀ ਤਰਾਸਦੀ ਨਾ ਇਹਨਾਂ ਲੋਕਾਂ ਦਾ ਨੁਕਸਾਨ ਹੋਵੇ। ਇਹ ਗਰੀਬ ਪਰਿਵਾਰ ਹੈ ਜਿਨ੍ਹਾਂ ਦਾ ਨਾ ਘਰ ਹੈ, ਨਾ ਗੱਲ ਨਾ ਬਾਤ ਹੈ, ਘਰਾਂ ਦਾ ਇਹਨਾਂ ਦੇ ਵਿੱਚ ਵਿਆਹ ਆ। ਅੱਜ ਇਹਨਾਂ ਦੇ ਜੋ ਹੈ ਪੱਲੇ ਸਾਰਾ ਕੁਝ ਰੁੜ ਰੁੜ ਗਿਆ, ਪਸ਼ੂ ਮਰ ਗਏ ਆ। ਇੰਨੀ ਤਰਾਸਦੀ ਹੈਗੀ ਆ ਕਿ ਕੋਈ ਹੁਣ ਤੱਕ ਜਿਹੜਾ ਕੋਈ ਪ੍ਰਸ਼ਾਸਨਿਕ ਅਧਿਕਾਰੀ ਉਹ ਇੱਥੇ ਤੱਕ ਇਹਨਾਂ ਦਾ ਹਾਲ ਚਾਲ ਜਾਣਨ ਨਹੀਂ ਆਇਆ।
ਲੋਕਾਂ ਨੇ ਜਿਹੜਾ ਆ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਜ਼ਰੂਰ ਦਿੱਤੀ ਹੈ ਕਿ ਅਗਰ ਜੇ ਰਹਿੰਦੇ ਸਮੇਂ ਦੇ ਵਿੱਚ ਮੁੜ ਸਾਡਾ ਹਾਲ ਨਾ ਪੁੱਛਿਆ ਗਿਆ ਤੇ ਅਸੀਂ ਜਿਹੜਾ ਸੜਕਾਂ ਤੇ ਬਹਿਣ ਲਈ ਜਿਹੜਾ ਹੈ ਜ਼ਰੂਰ ਮਜਬੂਰ ਹੋਵਾਂਗੇ। ਕੈਮਰਾਮੈਨ ਨੀਰੂ ਦੇ ਨਾਲ ਮੈਂ ਪ੍ਰਦੀਪ ਸਿੰਘ, Rozana Spokesman ਟੀਵੀ, ਪਠਾਨਕੋਟ।